ਕਰਕੇ ਹੁਣ ਦੁਬਾਰਾ ਫਿਰ ਲਾਈਵ ਹੋਏ ਹੈਗੇ ਆ। ਠੀਕ ਆ, ਤੇ ਬੰਬ ਨੂੰ ਆਪਾਂ ਬਸ ਮਾੜਾ ਨਾਲ ਜੋੜ ਲਈ, ਫਿਰ ਕਰਦੇ ਆ ਗੱਲਾਂ ਬਾਤਾਂ। ਤੇ ਬਸ ਸਾਰਿਆਂ ਨੂੰ ਬੇਨਤੀ ਇੰਨੀ ਕੁ ਆ ਕਿ ਅੱਜ ਆਪਣੀ ਵੀਡੀਓ ਆਈ ਆ ਅਮੀਰ ਕਬਾੜੀਆ, ਠੀਕ ਆ, ਤੇ ਉਹ YouTube ਤੇ ਲੌਂਗ ਵੀਡੀਓ ਦੇ ਵਿੱਚ ਆ, ਸਾਰੇ ਜਣੇ ਜਾ ਕੇ ਜ਼ਰੂਰ ਦੇਖਿਓ, ਕਿਉਂਕਿ ਤੁਹਾਡੇ ਦੇਖਣ ਨਾਲ ਹੀ ਆਪਾਂ ਨੂੰ ਹੌਸਲਾ ਮਿਲਣਾ, ਸਪੋਰਟ ਮਿਲਣੀ ਹੈਗੀ ਆ, ਫੇਰ ਹੀ ਸਾਰੀ ਚੀਜ਼ ਦਾ ਫਾਇਦਾ ਹੈਗਾ। ਆ ਜਾ ਬੰਬ, ਉਹ ਬੰਬ ਆ ਜਾ, ਆ ਜਾਓ ਜੀ, ਆ ਜਾਓ, ਜੁੜ ਜਾਓ, ਜੁੜ ਜਾਓ ਜਲਦੀ। ਬੰਬ ਵੀ ਜੁੜਨ ਵਾਲਾ ਤੇ ਪਤਾ ਨਹੀਂ ਜੁੜਨ ਜੁੜਨ ਵਾਲਾ ਸਿਸਟਮ ਕਿੱਧਰ ਭਜਾਤਾ ਯਾਰ। ਜੁਆਇਨ ਆਪਸ਼ਨ ਪਤਾ ਨਹੀਂ ਇੱਧਰ ਵੀ ਕਿਉਂ ਨਹੀਂ ਆ ਰਹੀ, ਕੀ ਦਿੱਕਤ ਆ। ਹੋਰ ਜੀ, ਆ ਜਾਓ, ਆ ਜਾਓ, ਜੁੜ ਜਾਓ ਸਾਰੇ ਜਣੇ। ਤੇ ਮਾੜਾ ਜਿਹਾ ਵੀਰੇ ਕਮੈਂਟ ਕਰਕੇ ਦੱਸੀ ਚਲੋ ਕਿੱਥੋਂ ਜੁੜੇ ਹੈਗੇ ਆ, ਤੇ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਨਾ। ਬੰਬ ਅੱਜ ਆਪਣੇ ਨਾਲ ਕਿਸੇ ਵਜ੍ਹਾ ਕਰਕੇ ਜੁੜ ਨਹੀਂ ਰਿਹਾ, ਪਤਾ ਨਹੀਂ ਕੀ ਦਿੱਕਤ ਆਈ ਜਾਂਦੀ ਹੈ, ਆਪਸ਼ਨ ਹੀ ਨਹੀਂ ਆਈ ਜਾਂਦੀ ਗੀ। ਸਟਾਰਟ ਏ ਪੋਲ। ਹੋਰ ਜੀ, ਸਾਰਿਆਂ ਨੂੰ welcome ਆ ਜਿੰਨੇ ਵੀ ਜੁੜੀ ਜਾਂਦੇ ਹੈਗੇ। ਤੇ ਵੀਰੇ ਸਾਰੇ ਜਣੇ ਆਪਣਾ ਨਾ ਮਾੜਾ ਕਮੈਂਟ ਕਰਕੇ ਦੱਸ ਦਿਆ ਕਰੋ ਕਿੱਥੋਂ ਹੈਗੇ, ਕਿਹੜੀ ਜਗ੍ਹਾ ਤੋਂ ਹੈਗੇ ਆ। ਤੇ ਸਾਰਿਆਂ ਨੂੰ ਬਸ ਬੇਨਤੀ ਇੰਨੀ ਕੁ ਆ ਕਿ ਅੱਜ ਆਪਣੀ ਵੀਡੀਓ ਆਈ ਆ ਅਮੀਰ ਕਬਾੜੀਆ, ਠੀਕ ਆ, ਸਾਰੇ ਜਣੇ ਜ਼ਰੂਰ ਜਾ ਕੇ ਦੇਖਿਓ ਵੀਰੇ, ਕਿਉਂਕਿ ਸਾਰੇ ਜਣੇ ਦੇ ਪਿਆਰ ਨਾਲ ਹੀ ਆ ਸਾਰਾ ਕੁਛ ਆਪਣਾ ਸਿਸਟਮ। ਪਿਆਰ ਤੋਂ ਬਿਨਾਂ ਤਾਂ ਕੋਈ ਕੁਛ ਨਹੀਂ ਕਰ ਸਕਦਾ, ਇਕੱਲਾ ਬੰਦਾ ਕੋਈ ਵੀ ਨਹੀਂ ਕੁਛ ਕਰ ਸਕਦਾ ਗਾ। ਹੁਣ ਮੰਨ ਲਓ ਆਪਾਂ ਬਣਾਈ ਚੱਲਾਂਗੇ, ਤੁਸੀਂ ਬਸ ਦੇਖਣਾ ਹੀ ਆ, ਹੋਰ ਕੁਛ ਨਹੀਂ ਕਰਨਾ ਗਾ। ਬਸ ਦੇਖ ਕੇ ਉਹਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਜਿਵੇਂ ਦਾ ਤੁਹਾਨੂੰ ਲੱਗਦਾ ਹੈਗਾ। ਜੇ ਕੋਈ ਤੁਹਾਡੀ ਸੁਜੈਸ਼ਨ ਹੈਗੀ ਆ, ਕੋਈ ਤੁਸੀਂ ਆਪਦੇ ਵਿਚਾਰ ਪੇਸ਼ ਕਰਨਾ ਚਾਹੋ ਤਾਂ ਕਮੈਂਟ ਦੇ ਵਿੱਚ ਦੱਸਿਆ ਕਰੋ ਬਈ ਵੀ ਅੱਗੇ ਤੋਂ ਆਹ ਵੀਡੀਓ ਵਿੱਚ ਆਹ ਸੁਧਾਰ ਦੇਖਣਾ ਚਾਹੁੰਦੇ ਆ ਜਾਂ ਇਸ ਟਾਈਪ ਦੀ ਵੀਡੀਓ ਬਣਾਈ ਆਪਾਂ, ਉਹ ਜ਼ਰੂਰ ਆਪਾਂ ਕਰਿਆ ਕਰਾਂਗੇ। ਠੀਕ ਆ, ਸਾਰਿਆਂ ਦੇ ਪਿਆਰ ਨਾਲ ਹੀ ਹੁੰਦਾ ਹੈਗਾ, ਇਕੱਲਾ ਬੰਦਾ ਕੋਈ ਵੀ ਨਹੀਂ ਕੁਛ ਕਰ ਸਕਦਾ ਗਾ। ਬਾਕੀ ਸਾਰਿਆਂ ਤੋਂ ਵੱਡੀ ਗੱਲ ਇਹ ਆ ਕਿ ਲਗਭਗ ਤਾਂ ਮੰਨ ਕੇ ਚੱਲੋ ਵੀ ਆਪਾਂ ਪੂਰੀ ਫੁੱਲ ਸਪੀਡਾਂ 'ਤੇ ਮਿਹਨਤ ਕਰੀ ਜਾਂਦੇ ਹੈਗੇ ਆ, ਸਾਰੇ ਕੰਮ ਧੰਦੇ ਛੱਡ ਰੱਖੇ ਹੈਗੇ ਇਕੱਲੇ ਬਸ ਇਸੇ ਕੰਮ ਵਾਸਤੇ ਵੀ ਚੱਲ ਯਾਰ ਜ਼ਿੰਦਗੀ 'ਚ ਕੁਛ ਕਰਨਾ, ਕੁਛ ਬਣਨਾ। ਤੋ ਹੁਣ ਮੰਨ ਲਓ ਵੀ ਬਣਿਆ ਜਾਂ ਕੁਛ ਕਰਿਆ ਫੇਰ ਜਾਊਗਾ ਜੇ ਸਾਰੇ ਜਣੇ ਸਾਥ ਦੇਣਗੇ ਤਾਂ। ਹੋਰ ਸੁਣਾਓ, ਮਾੜਾ ਜਿਹਾ ਕਰ ਦਿਆ ਕਰੋ ਕਮੈਂਟ ਯਾਰ, ਕਿੱਥੋਂ ਹੈਗੇ ਆ, ਕਿਹੜੇ ਕਿਹੜੇ ਵੀਰ ਭਰਾ ਕਿਹੜੇ ਸ਼ਹਿਰ ਤੋਂ ਬਿਲੋਂਗ ਕਰਦੇ ਹੈਗੇ ਆ, ਹੋਰ ਪਤਾ ਲੱਗ ਜਾਂਦਾ ਇਹਨਾਂ ਨਾਲ।
ਤੇ ਬਾਕੀ ਆਪਣੇ ਸਾਥੀ ਚਲੋ ਕੰਮਾਂ ਧੰਦੇ ਤੇ ਲੱਗੇ ਸੀਗੇ, ਤਾਂ ਕਰਕੇ ਉਹ ਜੁਆਇਨ ਨਹੀਂ ਹੋ ਸਕੇਗੇ। ਤੇ ਬੰਬ ਨੇ ਜੁਆਇਨ ਹੋਣਾ ਸੀਗਾ, ਉਹਦੇ ਕੋਈ ਆਪਸ਼ਨ ਹੀ ਨਹੀਂ ਆਈ ਜੁਆਇਨ ਕਰਨ ਦੀ, ਉਹਦੇ ਕਰਕੇ। ਸਾਰੇ ਇੱਕ ਸੌ ਅਠਾਨਵੇਂ ਹੋ ਗਏ ਜੀ, ਸਾਰਿਆਂ ਦਾ ਸਵਾਗਤ ਹੈ, welcome ਆ। ਅੱਜ ਆਪਣੀ ਵੀਡੀਓ ਆਈ ਹੈ ਜੀ ਅੜਬ ਅਮੀਰ ਕਬਾੜੀਆ, ਠੀਕ ਆ, ਤੇ ਜਾ ਕੇ ਜ਼ਰੂਰ ਦੇਖਿਓ ਸਾਰੇ ਜਣੇ ਵੀਰੇ। ਸਾਰਿਆਂ ਨੂੰ ਬੇਨਤੀ ਆ ਬਸ ਹੱਥ ਬੰਨ੍ਹ ਕੇ, ਬਸ ਵੱਡੀ ਵੀਡੀਓ ਨੂੰ ਜ਼ਰੂਰ ਯਾਦ ਕਰਕੇ ਦੇਖ ਲਿਆ ਕਰੋ। ਨਿਤਿਨ ਸ਼ਰਮਾ, ਹੈਲੋ ਬ్రో, ਕਿੱਦਾਂ, ਖਾਣਾ ਖਾ ਲਿਆ ਜੀ ਤੁਸੀਂ? ਹਾਂਜੀ ਹਾਂਜੀ ਜੀ, ਤੁਸੀਂ ਦੱਸੋ ਜੀ, ਖਾ ਲਿਆ ਇਸ ਤਾਂ ਖਾਣਾ। ਹੋਰ ਸੁਣਾਓ, ਘਰੇ ਸਾਰੇ ਠੀਕ ਹੈ ਜੀ? ਤੇ ਬਸ ਵੀਡੀਓ ਨੂੰ ਐਵੇਂ ਹੀ ਪਿਆਰ ਬਣਾਈ ਰੱਖਿਆ ਕਰੋ, ਠੀਕ ਹੈ ਜੀ। ਇੰਨੀ ਕੁ ਸਪੋਰਟ ਹੀ ਭਾਲਦੇ। ਹੁਣ ਮੰਨ ਲਓ ਆਪਾਂ ਕਿਸੇ ਤੋਂ ਪੈਸੇ ਤਾਂ ਮੰਗਣੇ ਨਹੀਂਗੇ, ਬਸ ਪਿਆਰ ਚਾਹੀਦਾ ਇਕੱਲਾ ਬਸ, ਕਿਉਂਕਿ ਸਾਰੇ ਜਣੇ ਇੱਕ ਬੰਦਾ ਮਿਹਨਤ ਕਰੂਗਾ, ਬਾਕੀ ਸਾਰੇ ਉਹਨੂੰ ਪਿਆਰ ਕਰਨਗੇ, ਤਾਂ ਫੇਰ ਹੀ ਉਹਨੇ ਜ਼ਿੰਦਗੀ 'ਚ ਅੱਗੇ ਵਧਣਾ। ਦੇਖੋ ਦੁਬਾਰਾ ਲਿੰਕ ਸ਼ੇਅਰ ਕਰੋ, ਲਿੰਕ ਸ਼ੇਅਰ ਇੱਥੋਂ ਕਾਪੀ। ਇੱਕ ਮਿੰਟ ਜੀ, ਆਪਾਂ ਬੰਬ ਨੂੰ ਮਾੜਾ ਲਿੰਕ ਸ਼ੇਅਰ ਕਰ ਦਈਏ, ਉਹ ਤੱਕ ਹੋ ਸਕਦਾ ਥੋੜ੍ਹਾ ਬਹੁਤਾ ਰੁਕ ਸਕਦਾ ਆਪਣਾ ਲਾਈਵ। ਇੱਕ ਮਿੰਟ, ਬੰਬ ਆ ਗਿਆ ਤੇਰੇ ਕੋਲ ਲਿੰਕ। ਲਓ ਜੀ, ਬੰਬ ਨੂੰ ਆਪਾਂ ਲਿੰਕ ਭੇਜਤਾ, ਦੁਬਾਰਾ ਫਿਰ ਜੁੜ ਗਏ ਹੈਗੇ ਆਪਾਂ। ਹੋਰ ਸੁਣਾਓ ਗੱਲਾਂ ਬਾਤਾਂ। ਇੱਕ ਤਾਂ ਨਾ ਬੰਦੇ ਆਪਣੇ ਮੈਨੂੰ ਲੱਗਦਾ ਨਾ ਸੰਗਦੇ ਵਾਲੇ ਆ, ਬਸ ਲਾਈਵ 'ਚ ਜੁੜ ਜਾਂਦੇ ਆ, ਬਸ ਬੋਲਦੇ ਬੋਲਦੇ ਕੁਛ ਨਹੀਂ, ਨਾ ਲਾਈਕ ਕਰਦੇ ਤੇ ਨਾ ਕਮੈਂਟ ਕਰਕੇ ਦੱਸਦੇ ਆ। ਇਹ ਕਿਤੇ ਪਤਾ ਨਾ ਲੱਗ ਜੇ ਵੀ ਕਿਹੜੇ ਬੰਦੇ ਆ। ਮਾੜੇ ਕਰਦਿਆ ਕਰੋ ਕਮੈਂਟ ਯਾਰ, ਫਿਰ ਕੀ ਹੁੰਦਾ। ਬਾਕੀ ਅੱਜ ਆ ਤੁਹਾਨੂੰ ਆਪਣੀ ਵੀਡੀਓ 'ਚ ਨਾ ਹੁਣ ਆਪਣੀ ਸਾਰੀਆਂ ਲੁੱਕ ਹੀ ਦੇਖਣ ਨੂੰ ਮਿਲਿਆ ਕਰਨਗੀਆਂ। ਅੱਜ ਵੀ ਮੰਨ ਲਓ ਆਪਾਂ ਆਪਦੀ ਨਾਰਮਲ ਲੁੱਕ ਦੇ ਵਿੱਚ ਬੈਠੇ ਹੋਏ ਆ, ਕਿਉਂਕਿ ਸੈੱਟ 'ਤੇ ਤਾਂ ਫਿਰ ਆਪਾਂ ਜਿਹੜੇ ਕਰੈਕਟਰ ਦੇ ਵਿੱਚ ਜਾਣਾ ਹੁੰਦਾ ਉਸ ਕਰੈਕਟਰ ਦੇ ਵਿੱਚ ਤਿਆਰ ਹੋ ਕੇ ਜਾਂਦੇ ਆ, ਤੇ ਘਰੇ ਤਾਂ ਫਿਰ ਨਾਰਮਲ ਹੀ ਰਹਿਣਾ ਪੈਂਦਾ ਹੈਗਾ। ਬੰਬ ਤੈਨੂੰ ਦੁਬਾਰਾ ਲਿੰਕ ਭੇਜਤਾ ਯਾਰ, ਮਾੜਾ ਵੇਖਾਂ ਜੇ ਜੁਆਇਨ ਹੋ ਜੇ ਤਾਂ ਬਾਹਲੀ ਵਧੀਆ ਗੱਲ, ਨਾਲ ਗੱਲਾਂ ਬਾਤਾਂ ਕਰ ਲਾਂਗੇ ਦੋਨੇ ਜੁੜ ਕੇ। ਐਵੇਂ ਤਾਂ ਇਕੱਲੇ ਬੰਦੇ ਨੂੰ ਤਾਂ ਫਿਰ ਵਧੀਆ ਜਿਹਾ ਨਹੀਂ ਲੱਗ ਜਾਂਦਾ। ਜਿਹੜੇ ਆਪਣਾ ਲਾਈਵ ਦੇਖੀ ਜਾਂਦੇ ਇਹ ਪਤੰਦਰ ਬੋਲਦੇ ਕੁਛ ਨਹੀਂ। ਜੁਆਇਨ ਵਾਲਾ ਲਿੰਕ, ਜੁਆਇਨ ਵਾਲਾ ਲਿੰਕ ਇੱਥੇ ਯਾਰ ਆਪਸ਼ਨ ਹੀ ਕੋਈ ਨਹੀਂ ਆਉਂਦੀ ਜੁਆਇਨ ਕਰਨ ਦੀ ਤਾਂ। ਬੈਕ ਕੈਮਰਾ ਫਿਲਟਰ ਲੱਗ ਸਕਦਾ, ਮਿਊਟ ਹੋ ਜਾਂਦਾ। ਹਾਏ ਭਾਜੀ, ਰਾਮ ਲਸ਼ ਲਸ਼ਕਰ, ਹਾਏ ਜੀ ਹਾਏ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ ਸਾਰੇ, ਕੀ ਹਾਲ ਚਾਲ ਆ ਸਾਰਿਆਂ ਦਾ? ਸੁਣਾਓ ਜੀ ਸਾਰੇ ਜਣੇ ਗੱਲਾਂ ਬਾਤਾਂ, ਕੋਈ ਆਪਦੇ ਦਿਲ ਦੀਆਂ, ਕੋਈ ਆਪਣੇ ਦਿਲ ਦੀਆਂ, ਤੇ ਮਾੜਾ ਜਿਹਾ ਦੱਸ ਦਿਆ ਕਰੋ ਬਾਈ ਬਣ ਕੇ ਯਾਰ ਵੀ ਵੀਡੀਓ ਕਿਵੇਂ ਦੀਆਂ ਲੱਗਦੀਆਂ ਹੁੰਦੀਆਂ, ਕਿਉਂਕਿ ਸਾਰਾ ਕੁਝ ਤੁਹਾਡੇ ਵਾਸਤੇ ਹੀ ਕਰੀ ਜਾਂਦੇ ਹੈਗੇ ਆ। ਤੇ ਬਾਕੀ ਤੁਹਾਨੂੰ ਪਹਿਲਾਂ ਵੀ ਆਪਣੀ ਗੱਲ ਹੋ ਗਈ ਹੈ ਵੀ ਸਾਰਿਆਂ ਦੇ ਪਿਆਰ ਨਾਲ ਹੀ ਆ, ਇਕੱਲਾ ਬੰਦਾ ਕੋਈ ਵੀ ਨਹੀਂ ਕੁਛ ਕਰ ਸਕਦਾ, ਇਕੱਲਾ ਜਿੰਨੇ ਮਰਜ਼ੀ ਜ਼ੋਰ ਲਾਈ ਜਾਈਏ ਕੁਛ ਵੀ ਨਹੀਂ ਕਰ ਸਕਦੇ। ਰਾਮ ਲਸ਼ਕਰ ਜੀ, ਹਾਂਜੀ ਠੀਕ ਆ ਜੀ, ਤੁਸੀਂ ਦੱਸੋ? ਅਸੀਂ ਵੀ ਠੀਕ ਆ ਬਾਈ ਜੀ, ਵਧੀਆ। ਹੋਰ ਸੁਣਾਓ, ਖਾਣਾ ਖੂਣਾ ਖਾ ਲਿਆ ਜੀ? ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਤੁਸੀਂ? ਵੀਡੀਓ ਵਧੀਆ ਲੱਗਦੀਆਂ, ਧੰਨਵਾਦ, ਠੀਕ, thank you, ਮਿਹਰਬਾਨੀ ਜੀ ਤੁਸੀਂ। ਭੋਗਪੁਰ, ਇਹ ਕਿੱਥੇ ਜੇ ਰਹਿ ਜਾਂਦਾ ਜੀ ਭੋਗਪੁਰ? ਪੂਜਾ ਪੂਜਾ ਜੀ ਹਾਏ, ਹਾਏ ਜੀ ਹਾਏ, ਹੈਲੋ।
ਹੋਰ ਸੁਣਾਓ ਜੀ ਗੱਲਬਾਤ ਸਾਰਿਓ। ਟਾਂਡਾ, ਅੱਛਾ ਠੀਕ ਹੈ ਜੀ, ਠੀਕ ਆ, ਲੱਗ ਗਈ ਸਮਝ। ਹੋਰ ਸੁਣਾਓ ਜੀ ਸਾਰੇ ਜਣੇ ਗੱਲਾਂ ਬਾਤਾਂ। ਤੇ ਸਾਰਿਆਂ ਨੂੰ ਇੱਕ ਵਾਰੀ ਫੇਰ ਬੇਨਤੀ ਹੈ, ਜਿੰਨੇ ਵੀ ਲਾਈਵ ਦੇਖੀ ਜਾਂਦੇ, ਅੱਜ ਸ਼ਾਮ ਨੂੰ ਨਾ ਆਪਣੀ ਵੀਡੀਓ ਆਈ ਹੈਗੀ ਆ ਅਮੀਰ ਕਬਾੜੀਆ, ਮਤਲਬ ਉਹ ਦਿਲ ਦਾ ਅਮੀਰ ਬੰਦਾ ਦਿਖਾਇਆ ਆਪਾਂ। ਬਾਕੀ ਤੁਸੀਂ ਵੀਡੀਓ ਵੇਖ ਕੇ ਤੁਹਾਨੂੰ ਸਮਝ ਆਊਗੀ ਵੀ ਕੀ ਹਿਸਾਬ ਕਿਤਾਬ ਆ। ਨਪਿੰਦਰ ਕੌਰ ਜੀ ਹੈਲੋ, ਹੈਲੋ ਜੀ ਹੈਲੋ, ਸਵਾਗਤ ਆ ਸਾਰਿਆਂ ਦਾ, welcome ਆ ਸਾਰਿਆਂ ਦਾ ਜਿਹੜੇ ਵੀ ਲਾਈਵ ਦੇ ਵਿੱਚ ਜੁੜੇ ਹੋਏ ਆ। ਤੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜਦੋਂ ਮੰਨ ਲਓ ਸਾਹਮਣੇ ਵਾਲੇ ਬੰਦੇ ਵੀ ਰਿਸਪੌਂਸ ਕਰਦੇ ਹੈਗੇ ਆ, ਨਹੀਂ ਤਾਂ ਮੰਨ ਲਓ ਇਕੱਲੇ ਬੋਲ ਕੇ ਬੈਠ ਕੇ ਬੋਲਣ ਦਾ ਤਾਂ ਕੋਈ ਮਤਲਬ ਨਹੀਂ ਬਣ ਜਾਂਦਾ ਗਾ। ਅੱਗੋਂ ਤੁਸੀਂ ਰਿਸਪੌਂਸ ਕਰਦੇ ਹੋ। ਤੁਹਾਡਾ ਪਿੰਡ ਕਿਹੜਾ ਭਾਜੀ? ਅਸੀਂ ਵੀਰੇ ਸ਼੍ਰੀ ਮੁਕਤਸਰ ਸਾਹਿਬ ਤੋਂ ਆ ਜੀ, ਪੀ ਬੀ ਤੀਹ, ਠੀਕ ਹੈ, ਜਿੱਥੇ ਮੇਲਾ ਮਾਘੀ ਦਾ ਲੱਗਦਾ ਹੈਗਾ। ਗੁਰੂ ਗੋਬਿੰਦ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਆਪਣੇ ਸ਼ਹਿਰ ਨੂੰ। ਨਪਿੰਦਰ ਕੌਰ ਵੀਰੇ ਤੁਸੀਂ ਬਹੁਤ ਪਿਆਰ ਨਾਲ ਬੋਲਦੇ ਹੋ। ਇਹ ਤਾਂ ਵੈਸੇ ਹੀ ਬੋਲੀ ਜਾਂਦੇ ਜੀ ਪਿਆਰ ਵਾਲੇ ਤੇ, ਚਲੋ ਫਿਰ ਵੀ ਤੁਹਾਨੂੰ ਵਧੀਆ ਲੱਗਿਆ ਤਾਂ ਧੰਨਵਾਦ ਆ ਜੀ ਤੁਹਾਡਾ। ਤੇ ਬਾਕੀ ਬਸ ਇੰਨਾ ਕੁ ਕਹਿਣਾ ਚਾਹੁੰਦੇ ਹਾਂ ਕਿ ਵੀਡੀਓ ਆਪਣੀਆਂ ਦੇਖਿਆ ਕਰੋ ਜੀ, ਸਪੋਰਟ ਕਰਿਆ ਕਰੋ, ਕਿਉਂਕਿ ਸਾਰਿਆਂ ਦੇ ਪਿਆਰ ਨਾਲ ਹੀ ਆ। ਠੀਕ ਆ, ਤੁਸੀਂ ਸਾਰੇ ਸਪੋਰਟ ਕਰੋਗੇ। ਆਹ ਵੀਰੇ ਇੱਕ ਬੰਦਾ ਕੋਈ ਗਲਤ ਫਲਤ ਬੋਲਿਆ, ਚਲੋ ਇਹਨੂੰ ਆਪਾਂ ਰਿਮੂਵ ਕਰ ਦਿੰਦੇ ਹਾਂ। ਗਲਤ ਗੱਲ ਆ ਯਾਰ, ਆਪਾਂ ਕਿਹੜਾ ਕਿਸੇ ਨੂੰ ਗਾਲਾਂ ਕੱਢੀ ਜਾਂਦੇ ਹੈਗੇ, ਨੋਰਮਲ ਗੱਲਬਾਤ ਕਰੀ ਜਾਂਦੇ ਹੈਗੇ ਆ। ਫਿਰ ਵੀ ਮੰਨ ਲਓ ਵੀ ਕੁਝ ਕੁ। ਭਾਜੀ ਆਪਣਾ ਨੰਬਰ ਦੱਸ ਦਿਓ ਪਲੀਜ਼। ਕੀ ਕਰਨਾ ਬਾਈ ਨੰਬਰ, ਮਾੜਾ ਜਿਹਾ ਪਤਾ ਤਾਂ ਲੱਗੇ। ਨਪਿੰਦਰ ਕੌਰ ਜੀ ਤੁਹਾਡੀ ਆ ਸਾਰੀ ਵੀਡੀਓ ਦੇਖਦੀ ਆ। ਠੀਕ ਆ ਜੀ, ਸ਼ੁਕਰੀਆ ਜੀ, ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਕਰਨਜੋਤ ਕੌਰ ਹੁੰਦਲ ਐਸ ਜੀ ਈ ਐਚ, ਇਹਦਾ ਕੀ ਮਤਲਬ ਹੁੰਦਾ ਜੀ, ਮਾੜਾ ਦੱਸ ਦਿਓ ਜਿਓ। ਇਹਦਾ ਮਤਲਬ ਸੌਰੀ ਹੁੰਦਾ। ਹਰਸ਼ਨਦੀਪ ਗੁਰੂ ਕਾਕਾ, ਵਧੀਆ ਵੀਰੇ, ਵਧੀਆ ਜੀ, ਧੰਨਵਾਦ ਜੀ, ਸਵਾਗਤ ਹੈ ਜੀ, ਸਾਰੇ ਲਾਈਕ ਵੀ ਕਰਦੇ ਆ। ਠੀਕ ਹੈ ਜੀ, ਮਿਹਰਬਾਨੀ, thank you, ਧੰਨਵਾਦ ਜੀ। ਗਲਤੀ ਹੋ ਗਈ ਉਹ 'ਚ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਗੱਲ ਕਰਨੀ ਹੈ ਭਾਜੀ। ਗੱਲ ਵੀਰੇ ਤੁਸੀਂ ਬਾਇਓ 'ਚ ਲੈ ਲਓ ਜੋ, ਇਹਦਾ ਨਾ ਆਪਣੇ ਚੈਨਲ ਦੇ ਅਬਾਊਟ ਦੇ ਵਿੱਚ ਲਿਖਿਆ ਹੋਇਆ ਹੈਗਾ, ਠੀਕ ਆ, ਉੱਥੋਂ ਚੱਕ ਲਓ ਜੇ ਨੰਬਰ, ਉੱਥੋਂ ਤੁਹਾਨੂੰ ਮਿਲ ਜੂਗਾ। ਤੇ ਇੱਕ ਛੋਟੀ ਜਿਹੀ ਬੇਨਤੀ ਇਹ ਆ ਜੀ ਕਿ ਆਪਾਂ ਨੂੰ ਨਾ ਮੰਨ ਲਓ ਵੀ ਕੰਟੈਂਟ ਚਾਹੀਦਾ ਹੁੰਦਾ ਹੈਗਾ ਸ਼ਾਰਟ ਮੂਵੀ ਵਾਸਤੇ, ਚਾਹੇ ਤਾਂ ਉਹ ਮੈਸੇਜ ਵਾਲਾ ਹੋਵੇ। ਤੇ <laughs> ਮੈਂ ਵੀ ਆਉਣਾ ਇਕੱਲੇ ਇਕੱਲੇ ਲਾਈਵ ਭਰਾਵਾ, ਹੁਣ ਲਾਈਵ ਦੀ ਆਪਸ਼ਨ ਇਹ 'ਚ ਸ਼ੇਅਰ ਕਰਨ ਦੀ ਨਹੀਂ ਆਈ ਜਾਂਦੀ, ਨਾ ਹੀ ਕੋਈ ਬੰਦਾ ਜੁਆਇਨ ਕਰਨ ਦੀ ਆਈ ਜਾਂਦੀ ਹੈ। ਮੈਨੂੰ ਤਾਂ ਸਮਝ ਨਹੀਂ ਆਉਂਦੀ ਹੁਣ ਬੰਦਾ ਜੁਆਇਨ ਕਿੱਥੋਂ ਕਰਵਾਈਏ। ਤੇ ਇੱਕ ਇਹ ਕਹਿਣਾ ਚਾਹੁੰਦਾ ਜੀ, ਮੰਨ ਕੇ ਚੱਲੋ ਆਪਾਂ ਨੂੰ ਨਾ ਕੰਟੈਂਟ ਚਾਹੀਦਾ ਸ਼ਾਰਟ ਮੂਵੀ ਵਾਸਤੇ, ਚਾਹੇ ਉਹ ਕਾਮੇਡੀ ਹੋਵੇ ਜਾਂ ਮੈਸੇਜ ਵਾਲਾ ਹੋਵੇ, ਜੇ ਕੋਈ ਲਿਖਦਾ ਹੋਵੇ ਨਾ ਇਸ ਟਾਈਪ ਦਾ ਤਾਂ ਜ਼ਰੂਰ ਵੀਰੇ ਸਾਡੇ ਨਾਲ ਕੰਟੈਕਟ ਕਰਿਓ, ਠੀਕ ਆ। ਆਪਾਂ ਜੋ ਵੀ ਮੰਨ ਲਓ ਸਿਸਟਮ ਹੋਇਆ, ਆਪਾਂ ਟੀਮ ਵਰਕ ਕਰਾਂਗੇ ਤੇ ਬਹੁਤ ਅੱਗੇ ਤੱਕ ਜਾਣਾ ਹੈਗਾ, ਆਪਾਂ ਵੱਡੇ ਪਰਦੇ ਤੱਕ ਵੀ ਜਾਣਾ ਹੈਗਾ, ਕੋਸ਼ਿਸ਼ ਆਪਣੀ ਇਹ ਹੈਗੀ ਆ।
Jashan Dhaliwal, ਸਵਾਗਤ ਹੈ ਬਾਈ ਜਸ਼ਨ। ਇਹ ਚਾਚੇ ਦਾ ਮੁੰਡਾ ਜੀ ਆਪਣਾ, ਕਦੇ ਕਦੇ ਕੈਮਰਾ ਵੀ ਚਲਾ ਲੈਂਦਾ ਹੈਗਾ ਆਪਣਾ, ਬਸ ਇਹਨਾਂ ਵੀ ਕੰਮਾਂ ਕਾਰਾਂ ਕਰਕੇ ਘੱਟ ਵੱਧ ਹੀ ਆਉਂਦਾ ਹੈਗਾ। ਬੰਬ ਗੁੱਸਾ ਕਰ ਗਿਆ, ਬੰਬ ਕਰ ਗਿਆ ਯਾਰ, ਪਤਾ ਕੀ ਕਰੀਏ ਹੁਣ ਫਿਰ, ਉਹ ਵੀ ਨਹੀਂ ਹੋਈ ਜਾਂਦਾ, ਜੁੜੀ ਨਹੀਂ ਜਾਂਦਾ। ਹਰਸ਼ਰਨਦੀਪ ਜੀ, ਮੁਕਤਸਰ ਕਿਹੜੇ ਪਾਸੇ ਵੀਰੇ? ਮੁਕਤਸਰ ਜੀ ਅਬੋਹਰ ਰੋਡ ਤੇ। ਬਾਕੀ ਕੋਈ ਗੱਲ ਨਹੀਂ, ਨੰਬਰ ਮੇਰਾ ਉਹਦੇ 'ਚ ਹੈਗਾ ਜੀ ਵਿੱਚ, ਚੱਕ ਲਓ ਜੀ, ਠੀਕ ਹੈ ਨਾ। ਅਤੇ ਕੋਈ ਮੰਨ ਲਓ ਲੋਕਲ ਬੰਦਾ ਹੋਵੇ, ਚਲੋ ਵਧੀਆ ਗੱਲ ਹੀ ਆ, ਆਪਾਂ ਨੂੰ ਤਾਂ ਸੌਖਾ ਹੋ ਜਾਂਦਾ ਹੈਗਾ। ਆਰਾਮ ਰੱਖੇ, ਮੈਨੂੰ ਵੀ ਮੂਵੀ ਵਿੱਚ ਰੱਖ ਲਓ ਭਾਜੀ ਪਲੀਜ਼। ਕੋਈ ਗੱਲ ਨਹੀਂ ਵੀਰੇ, ਮੋਸਟ welcome ਹੈ ਜੀ। ਬਾਕੀ ਨੰਬਰ 'ਤੇ ਮਾੜਾ ਕਾਲ ਕਰ ਲਿਓ, ਫਿਰ ਆਪਾਂ ਗੱਲਬਾਤ ਕਰ ਲਾਂਗੇ, ਠੀਕ ਹੈ ਜੀ। ਕੁਲਦੀਪ ਸਿੰਘ ਕਿਹਦੀ? ਕੁਲਦੀਪ ਸਿੰਘ ਰੋਬਨ। ਅੱਛਾ, ਇਹ ਆ ਇੱਕ ਕੁਲਦੀਪ ਸਿੰਘ ਰੋਬਨ ਵੀ ਸਾਡਾ ਕਮੈਂਟ ਕਰੀ ਜਾਂਦਾ ਜੀ। ਇਹ ਵੀ ਮੁੰਡਾ ਸਾਡਾ, ਮੰਨ ਕੇ ਚੱਲੋ ਵੀ ਜਿੱਦੇ ਜਸ਼ਨ ਨਾ ਹੋਵੇ ਉਹਦੇ ਫਿਰ ਇਹ ਕੈਮਰਾ ਆਪਰੇਟ ਕਰਦਾ ਹੈਗਾ ਹੈਗਾ ਚਲੋ ਇਹ ਸਕੂਲ ਜਾਂਦਾ ਹੈਗਾ ਅਤੇ ਜਦੋਂ ਛੁੱਟੀ ਹੋ ਜਾਂਦੀ ਫਿਰ ਉਹਨੂੰ ਅਸੀਂ ਲਾ ਲੈਂਦੇ ਕਿਵੇਂ ਨਾ ਕਿਵੇਂ ਮਿੰਨਤ ਕਰਕੇ ਵੀ ਚੱਲ ਲੱਗ ਜਾ ਯਾਰ, ਪਰ ਬਹੁਤ ਔਖਾ ਹੁੰਦਾ ਹੈਗਾ। ਫਿਲਹਾਲ ਬਸ ਇਹ ਸਮਝ ਲਓ ਵੀ ਟੀਮ ਇਕੱਠੀ ਕਰੀ ਜਾਂਦੇ ਹਾਂ ਆਪਾਂ, ਠੀਕ ਆ। ਕੋਈ ਲੱਗ ਜਾਣਗੇ ਦੋ ਤਿੰਨ ਮਹੀਨੇ ਹੋਰ ਟੀਮ ਇਕੱਠੀ ਕਰਨ 'ਤੇ, ਉਸ ਤੋਂ ਬਾਅਦ ਫਿਰ ਹੋਰ ਵੱਡੇ ਵਧੀਆ ਪ੍ਰੋਜੈਕਟ ਲੈ ਕੇ ਆਵਾਂਗੇ। ਇਹ ਬੋਬੂ ਆ। ਹੋਰ ਸੁਣਾਓ ਜੀ ਸਾਰੇ ਜਣੇ। ਅੱਛਾ, ਤੁਸੀਂ ਵੀ ਲਿਖਦੇ ਆ ਹਰ ਹਰਸ਼ਨਦੀਪ ਜੀ? ਕੋਈ ਗੱਲ ਨਹੀਂ ਜੀ ਬਾਈ, ਮੇਰਾ ਨਾ ਮਾੜਾ ਜਿਹਾ ਨੰਬਰ ਲੈ ਲਓ ਜੀ, ਜਾਂ ਇਨਬਾਕਸ ਕਰ ਦਿਓ ਜੀ ਕਿਸੇ ਤਰੀਕੇ ਨਾਲ, ਜਾਂ ਕਮੈਂਟ, ਜਾਂ ਮੰਨ ਲਓ ਨੰਬਰ ਲੈ ਕੇ ਨਾ ਮੈਸੇਜ ਕਰ ਦਿਓ, ਇੱਥੇ ਆਪਾਂ ਗੱਲਬਾਤ ਕਰ ਲਾਂਗੇ। ਭਾਜੀ ਤੁਹਾਡੀ ਸਮਾਈਲ ਸੋਹਣੀ ਆ। ਬਹੁਤ ਬਹੁਤ thank you, ਮਿਹਰਬਾਨੀ, ਧੰਨਵਾਦ ਬਾਈ। ਤੁਸੀਂ ਨਾ ਇੰਨਾ ਪਿਆਰ ਦੇਈ ਜਾਂਦੇ ਆ ਯਾਰ, ਬਹੁਤ ਵੱਡੀ ਗੱਲ ਆਮ ਜਿਹੇ ਇਨਸਾਨ ਨੂੰ, ਕਿਉਂਕਿ ਇਹ ਨਾ ਮੰਨ ਕੇ ਚੱਲੋ ਵੀ ਆਪਾਂ ਇਸ ਫੀਲਡ ਦੇ ਵਿੱਚ ਆਏ ਨੂੰ ਤਾਂ ਕਾਫੀ ਟਾਈਮ ਹੋ ਗਿਆ ਸਾਨੂੰ ਸਾਰਿਆਂ ਨੂੰ, ਠੀਕ ਆ। ਦੋ ਹਜ਼ਾਰ ਅਠਾਰਾਂ ਤੇ ਦੋ ਹਜ਼ਾਰ ਸਤਾਰਾਂ ਤੋਂ ਸ਼ੁਰੂ ਕਰਤੀ ਸੀ ਵੀ। ਵੈਸੇ ਤਾਂ ਇਹਨਾਂ ਚੀਜ਼ਾਂ ਨਾਲ ਮੈਂ ਮੇਰੇ ਜਿਹੜੀ ਅਟੈਚਮੈਂਟ ਆ ਦੋ ਹਜ਼ਾਰ ਤੇਰਾਂ ਤੋਂ ਹੀ ਹੋ ਗਈ ਸੀ। ਬਸ ਇਹ ਵੀ ਉਦੋਂ ਥੋੜ੍ਹੀ ਜਿਹੀ ਉਮਰ ਘੱਟ ਸੀ, ਘਰਦਿਆਂ ਨੇ ਕੁਛ ਕਰਨ ਨਹੀਂ ਦਿੱਤਾ ਗਾ, ਜਾਂ ਮੰਨ ਲਓ ਵੀ ਨਹੀਂ ਕੁਛ ਸੈਟਿੰਗ ਆਈ। ਫਿਰ ਦੁਬਾਰਾ ਆਪਾਂ ਸਟਾਰਟ ਕੀਤਾ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ। ਸਤਾਰਾਂ ਅਠਾਰਾਂ ਦੇ ਵਿੱਚ ਵਧੀਆ ਸ਼ੁਰੂਆਤ ਹੋ ਗਈ, ਵਧੀਆ ਆਪਾਂ ਨੇ ਵੀਡੀਓ ਵੀ ਚੜਾਉਣ ਲੱਗ ਗਏ। ਹੁਣ ਵੀ YouTube 'ਤੇ ਆਪਣੇ ਇਸੇ ਚੈਨਲ 'ਤੇ ਜਾ ਕੇ ਦੇਖ ਲਓ ਜੇ ਪਈਆਂ ਉਸ ਟਾਈਮ ਦੀ ਵੀਡੀਓ। ਉਦੋਂ ਕੀ ਹੋਇਆ ਵੀ ਵਿੱਚੋਂ ਦੋ ਤਿੰਨ ਕੁ ਬੰਦੇ ਟੀਮ ਦੇ ਵਿੱਚ ਨਾ ਗਲਤ ਜੁੜ ਗਏ, ਉਹਨਾਂ ਨੇ ਕੀ ਕਰਤਾ, ਆਪਣੀ ਸਾਰੀ ਟੀਮ ਤੋੜਤੀ। ਜਦੋਂ ਸਾਰੀ ਟੀਮ ਟੁੱਟ ਗਈ ਤਾਂ ਫਿਰ ਦੁਬਾਰਾ ਹੌਸਲਾ ਨਹੀਂ ਕਰ ਪਾਏ ਵੀ ਟੀਮ ਇਕੱਠੀ ਕਰ ਸਕੀਏ, ਕਿਉਂਕਿ ਮੰਨ ਲਓ ਬਹੁਤ ਔਖਾ ਹੋ ਜਾਂਦਾ ਹੈਗਾ। ਇੱਕ ਓਰੀਜਨਲ ਟੀਮ ਤਿਆਰ ਕਰਨੀ ਆ ਹੁਣ, ਹਰ ਇੱਕ ਦਾ ਵੱਖਰਾ ਕੰਮ ਹੋਊਗਾ। ਸਹੀ ਗੱਲ ਆ, ਫੇਰ ਹੀ ਗੱਡੀ ਚੱਲਦੀ ਹੈਗੀ, ਇਕੱਲਾ ਬੰਦਾ ਤਾਂ ਕੋਈ ਵੀ ਨਹੀਂ ਕੁਛ ਕਰ ਸਕਦਾ। ਅਤੇ ਉਦੋਂ ਕੀ ਹੁੰਦਾ ਸੀ ਵੀ ਮੈਂ ਬਿਹਾਈਂਡ ਦਾ ਕੈਮਰਾ ਹੁੰਦਾ ਸੀਗਾ, ਇਸੇ ਕਰਕੇ ਦਿੱਕਤ ਆ ਗਈ। ਹੁਣ ਮੰਨ ਲਓ ਮੈਂ ਸੋਚਿਆ ਯਾਰ ਵੀ ਆਪ ਅੱਗੇ ਆਉਣਾ ਹੀ ਆਉਣਾ, ਕੁਛ ਮਰਜ਼ੀ ਹੋ ਜੇ, ਭਾਵੇਂ ਚਾਹੇ ਚੰਗਾ ਲੱਗੇ ਕਿਸੇ ਨੂੰ ਨਾ ਮਾੜਾ ਲੱਗੇ, ਐਕਟਿੰਗ ਹੋਵੇ ਜਾਂ ਨਾ ਹੋਵੇ, ਘੱਟ ਤੋਂ ਘੱਟ ਅੱਗੇ ਤਾਂ ਆਵਾਂਗੇ ਨਾ, ਸਾਹਮਣੇ ਤਾਂ ਆਵਾਂਗੇ ਨਾ।
ਨੂਰਦੀਪ ਹਾਏ ਹਾਏ ਜੀ ਹਾਏ, ਸਵਾਗਤ ਹੈ, welcome ਹੈ ਜੀ ਤੁਹਾਡਾ ਵੀ। ਤਾਂ ਕਰਕੇ ਯਾਰ ਵੀ ਹੁਣ ਬਸ ਨਾ ਦੁਬਾਰਾ ਆਪਾਂ ਦੋ ਤਿੰਨ ਮਹੀਨੇ ਹੋ ਗਏ, ਦੁਬਾਰਾ ਫਿਰ ਸਟਾਰਟ ਕਰਤਾ ਹੈਗਾ ਆਪਣਾ ਸਿਸਟਮ ਸਾਰਾ ਸ਼ੂਟ ਵਗੈਰਾ ਆਪਣੇ ਤੇ। ਹੁਣ ਬਸ ਆਪਾਂ ਦੱਬੀ ਆਉਣਾ ਹੈਗਾ ਕੰਮ। ਹੁਣ ਆਪਾਂ ਮੰਨ ਲਓ ਵੀ ਦੁਬਾਰਾ ਨਵੀਂ ਟੀਮ ਫਿਰ ਫਿਰ ਕ੍ਰੀਏਟ ਕਰੀ ਜਾਂਦੇ ਹੈਗੇ। ਬਸ ਐਤਕੀ ਇਹ ਧਿਆਨ ਰੱਖਣਾ ਕਿ ਆਪਾਂ ਕੋਈ ਉਸ ਟਾਈਪ ਦੇ ਗਲਤ ਬੰਦੇ ਨਹੀਂ ਐਡ ਕਰਨੇਗੇ। ਬਸ ਆਪਾਂ ਬੰਦੇ ਨੂੰ ਪਛਾਣ ਬਣਾ ਕੇ ਜਾਂ ਗੱਲਬਾਤ ਕਰਕੇ ਫਿਰ ਐਡ ਕਰਨਾ ਹੈਗਾ ਯਾਰ, ਵੀ ਸਹੀ ਟਾਈਪ ਦਾ ਬੰਦਾ ਹੀ ਹੋਵੇ, ਕਿਉਂਕਿ ਗਲਤ ਬੰਦੇ ਬਹੁਤ ਖਰਾਬ ਕਰ ਜਾਂਦੇ ਹੈਗੇ। ਜਸ਼ਨ ਧਾਲੀਵਾਲ, ਇਕੱਲੇ ਬੰ ਇਕੱਲੇ ਬੰਦੇ ਨੂੰ ਬਹੁਤ ਔਖਾ ਹੋ ਜਾਂਦਾ, ਬਹੁਤ ਹੀ ਔਖਾ। ਸਹੀ ਗੱਲ ਆ ਭਰਾਵਾ, ਬਹੁਤ ਔਖਾ ਹੋ ਜਾਂਦਾ ਹੁਣ ਬੰਦਾ ਇਕੱਲਾ ਬੰਦਾ ਕੀ ਕੀ ਕਰੂਗਾ, ਪਰ ਫਿਰ ਵੀ ਹਜੇ ਵੀ ਕੰਮ ਤਾਂ ਬਹੁਤ ਕਰਨਾ ਪੈਂਦਾ, ਪਰ ਕੋਈ ਗੱਲ ਨਹੀਂ, ਮਿਹਨਤ ਦੀ ਆਪਾਂ ਨੂੰ ਕੋਈ ਟੈਨਸ਼ਨ ਨਹੀਂ। Noordeep hello, thanks, yes, hello ਜੀ, ਹੈਲੋ। ਕਿੱਧਰ ਗਿਆ ਬੰਬ? ਪਤਾ ਨਹੀਂ ਯਾਰ ਕਿਹੜੇ ਕਿਹੜੇ ਕਮੈਂਟ ਕਰੀ ਜਾਂਦੇ ਪੁੱਠੇ ਸਿੱਧੇ ਜਿਹੇ। ਇਹ ਆਪਾਂ ਰਿਮੂਵ ਵੀ ਕਰ ਦਿੰਦੇ ਤੇ ਇਹਦੀ ਰਿਪੋਰਟ ਵੀ ਕਰ ਦਿੰਦੇ ਆ। ਹੋਰ ਸੁਣਾਓ ਜੀ ਗੱਲਬਾਤ। ਨੂਰਦੀਪ ਬਾਈ, ਭਾਬੀ ਦਾ ਨਾਂ ਕੀ ਆ? ਬੋਲਦੇ ਕਿੱਥੋਂ ਬਾਈ ਤੁਸੀਂ? ਹਜੇ ਤਾਂ ਛੜੇ ਆ ਭਰਾਵਾ ਜੇ। ਹੋਰ ਸੁਣਾਓ ਜੀ ਗੱਲਬਾਤ। ਬੰਬ ਪਤਾ ਨਹੀਂ ਵਿਚਾਰਾ ਕਿੱਧਰ ਹੋ ਗਿਆ ਅੱਜ। ਰੋਟੀ ਖਾ ਰਿਹਾ, ਲੱਗੇ ਰਹੋ ਇਕੱਲੇ ਇਕੱਲੇ। ਅੱਛਾ ਆ ਗਿਆ, ਆ ਗਿਆ ਵਿਚਾਰਾ ਬੰਬ ਨੇ ਕਮੈਂਟ ਕਰ ਕਰਕੇ ਦੱਸਦਾ ਪਿਆ ਅੱਜ ਤਾਂ, ਕਿਉਂਕਿ ਲਾਈਵ ਦੇ ਵਿੱਚ ਜੁੜਿਆ ਵਿਚਾਰ ਤੋਂ ਜਾਂਦਾ ਨਹੀਂਗਾ। ਕੁਲਦੀਪ ਆ ਕੀ ਹੱਥ 'ਚ ਆ ਅੰਗੂਠਾ, ਦਿਲ ਦਿਲ ਦਿਲ, ਠਾ ਠਾ ਠਾ, ਮੋਏ ਮੋਏ। ਬਾਕੀ ਵੀਰੇ ਇੱਕ ਇਹ ਵੀ ਰਿਕੁਐਸਟ ਹੈ ਕਿ ਕੋਈ ਮੰਨ ਲਓ ਆਪਣੇ ਸ਼ੂਟ ਦੇ ਵਿੱਚ ਆਉਣਾ ਚਾਹੁੰਦਾ ਹੋਵੇ, ਕੋਈ ਕਿਸੇ ਨੂੰ ਐਕਟਿੰਗ ਦਾ ਕੀੜਾ ਹੋਵੇ, ਠੀਕ ਆ, ਤਾਂ ਉਹ ਵੀ ਕੰਟੈਕਟ ਕਰ ਲਿਓ, ਕਿਉਂਕਿ ਆਪਾਂ ਤਾਂ ਫਿਲਹਾਲ ਟੀਮ ਇਕੱਠੀ ਕਰਨੀ ਹੈਗੀ ਆ। ਹੋਰ ਸੁਣਾਓ ਜੀ ਗੱਲਬਾਤ ਸਾਰੇ ਜਣੇ।
ਚਲੋ ਹੁਣ ਠੀਕ ਆ, ਵੈਸੇ ਕਾਫੀ ਟਾਈਮ ਹੋ ਗਿਆ ਆਪਾਂ ਨੂੰ ਲਾਈਵ ਨੂੰ। ਵੈਸੇ ਅੱਜ ਬੰਬ ਨਹੀਂ ਆਇਆ ਨਾ, ਤਾਂ ਕਰਕੇ ਔਖਾ ਜਿਹਾ ਲੱਗੀ ਜਾਂਦਾ। ਤੇ ਰਾਤ ਨੂੰ ਲਾਈਵ ਕਿਉਂ? ਹਜੇ ਤਾਂ ਬਾਈ ਕਿਹੜੀ ਰਾਤ ਹੋਈ ਆ, ਹਜੇ ਤਾਂ ਟਾਈਮ ਹੀ ਆ। ਆਪਾਂ ਕਿਹੜਾ ਅੱਧੀ ਰਾਤ ਨੂੰ ਲਾਈਵ ਹੋਏ ਆ, ਹਜੇ ਤਾਂ ਤੁਰੇ ਫਿਰਦੇ ਸਾਰੇ ਜਣੇ, ਅੱਧੇ ਜਣੇ ਤਾਂ ਰੋਟੀ ਰੋਟੀਆਂ ਖਾਣ ਵਾਲੇ ਵੀ ਫਿਰਦੇ ਹੈਗੇ ਆ। ਚਲੋ ਠੀਕ ਹੈ ਜੀ, ਫਿਰ ਇੱਕ ਅੱਧੇ ਦਿਨ ਤੱਕ ਫਿਰ ਦੁਬਾਰਾ ਲਾਈਵ ਹੋਵਾਂਗੇ ਬੰਬ ਦੇ ਨਾਲ। ਅਜੇ ਤੋਂ ਬੰਬ ਤੋਂ ਬਿਨਾਂ ਹੀ ਲਾਈਵ ਹੋਣਾ ਪਿਆ, ਕਿਉਂਕਿ ਕਿਸੇ ਟੈਕਨੀਕਲੀ ਵਜ੍ਹਾ ਕਰਕੇ ਬੰਬ ਜੁੜ ਨਹੀਂ ਸਕਿਆ ਗਾ ਨਾਲ। ਤੇ ਬਸ ਇੰਨਾ ਕੁ ਕਵਾਂਗੇ ਵੀ ਆਪਣੀ ਵੀਡੀਓ ਨੂੰ ਬਸ ਪਿਆਰ ਦਿਆ ਕਰੋ, ਦੇਖਿਆ ਕਰੋ ਤੇ ਕਮੈਂਟ ਕਮੁੰਟ ਕਰਕੇ ਦੱਸਿਆ ਕਰੋ, ਕੋਈ ਆਪਦੀ ਰਾਏ ਦਿਆ ਕਰੋ। ਵਧੀਆ ਲੱਗਦਾ ਹੈਗਾ ਉਹ ਚੀਜ਼ਾਂ ਨਾ, ਜੋ ਸਾਰੇ ਜਣੇ ਕਮੈਂਟ ਕਰਦੇ, ਪਿਆਰ ਦਿੰਦੇ ਹੈਗੇ। ਤੇ ਆਪਣੀ ਅੱਜ ਵੀਡੀਓ ਆਈ ਹੈਗੀ ਆ ਅਮੀਰ ਕਬਾੜੀਆ, ਉਹ ਜਾ ਕੇ ਜ਼ਰੂਰ ਦੇਖਿਓ, ਠੀਕ ਆ। ਤੇ ਮਿਲਦੇ ਆਪਾਂ ਫਿਰ ਕਿਸੇ ਦਿਨ ਲਾਈਵ ਦੇ ਵਿੱਚ। ਤੇ ਵੀਡੀਓ ਆਪਣੀਆਂ ਲਗਭਗ ਰੋਜ਼ ਅਪਲੋਡ ਹੁੰਦੀਆਂ ਰਹਿਣਗੀਆਂ। ਰੋਜ਼ ਦੀਆਂ ਆਪਾਂ ਚਾਰ ਵੀਡੀਓ ਅਪਲੋਡ ਕਰਨੀਆਂ ਹੁੰਦੀਆਂ, ਤਿੰਨ ਸ਼ਾਰਟ ਤੇ ਇੱਕ ਲੌਂਗ ਵੀਡੀਓ। ਜ਼ਰੂਰ ਦੇਖਿਆ ਕਰੋ, ਠੀਕ ਆ, ਕਿਉਂਕਿ ਸਾਰਿਆਂ ਦੇ ਪਿਆਰ ਨਾਲ ਹੀ ਆ। ਚਲੋ ਠੀਕ ਆ ਜੀ, thank you, ਮਿਹਰਬਾਨੀ, ਧੰਨਵਾਦ। ਫਿਰ ਇੱਕ ਆਪਾਂ ਅੱਧੇ ਦਿਨ ਤੱਕ ਮਿਲਦੇ ਹਾਂ, ਉਦੋਂ ਤੱਕ ਲਈ thank you, ਮਿਹਰਬਾਨੀ, ਧੰਨਵਾਦ, ਸ਼ੁਕਰੀਆ।